ਜਿਹੜਾ ਪਟਾਕਾ ਜੇ ਵੱਜਦਾ ਵੀ ਹੈ ਤਾਂ ਸ਼ੋਰ ਨਹੀਂ ਕਰਦਾ ਜਿੰਨਾ ਜ਼ਿਆਦਾ ਨਜਾਇਜ਼ ਲਾਇਸੈਂਸ ਜਿਹੜਾ ਸਲੈਂਸਰ ਪਾ ਕੇ ਨਜਾਇਜ਼ ਸਲੈਂਸਰ ਦੇ ਨਾਲ ਪਟਾਕਾ ਵਜਾਇਆ ਜਾਂਦਾ ਹੈ।
ਖੁਦ ਆਪ ਘਰ ਚੇਂਜ ਕਰਦੇ ਸਲਾਂਸਰ, ਠੀਕ ਹੈ ਜੀ। ਉਹ ਸਲਾਂਸਰ ਚੇਂਜ ਕਰਨ ਤੋਂ ਬਾਅਦ ਆਟੋਮੈਟਿਕਲੀ ਪਟਾਕੇ ਦੀ ਆਵਾਜ਼ ਤਾਂ ਜ਼ਿਆਦਾ ਆਊਗੀ ਆਊਗੀ। ਇਹ ਇੰਜਨ ਦੀ ਫੋਰ ਸਟ੍ਰੋਕ ਦੀ ਥਿਊਰੀ ਦੇ ਹਿਸਾਬ ਨਾਲ ਜੇ ਆਪਾਂ ਉਹਨੂੰ ਲਗਾਤਾਰ ਪੈਟਰੋਲ ਤੇ ਹਵਾ ਦੇਵਾਂਗੇ, ਇੱਕਦਮ ਉਹਦਾ ਫਿਰ ਸਪਾਰਕ ਦੇਵਾਂਗੇ ਉਹਨੂੰ, ਤੇ ਉਹਦਾ ਪਟਾਕਾ ਵੱਜੇਗਾ ਹੀ ਵੱਜੇਗਾ। ਸਾਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਕਿ ਮਕੈਨਿਕ ਸਲਾਂਸਰ ਚੇਂਜ ਕਰਦੇ ਜਾਂ ਮਕੈਨਿਕ ਪਟਾਕੇ ਵਜਾਉਂਦੇ ਆ।
ਬੁਲਟ ਦੇ ਵਿੱਚ ਹੀ ਪਟਾਕਾ ਇਸ ਤਰੀਕੇ ਦੇ ਨਾਲ ਵੱਜਦਾ ਹੈ ਜਾਂ ਹੋਰ ਵੀ ਇਸ ਤਰ੍ਹਾਂ ਦੇ ਵਹੀਕਲ ਹੈਗੇ ਨੇ ਜਿਨ੍ਹਾਂ ਦੇ ਵਿੱਚ ਪਟਾਕਾ ਵਜਾਉਣ ਦੀ ਆਵਸ਼ਕਤਾ ਰਹਿ ਜਾਂਦੀ ਹੈ?
ਦੇਖੋ ਜੀ, ਜਿਹੜੇ 100 ਸੀਸੀ ਤੋਂ ਲੈ ਕੇ ਆਪਣੇ ਸਕੂਟਰ ਆਉਂਦੇ, ਐਕਟਿਵਾ ਆਉਂਦੀ ਆ ਜਾਂ ਸਪਲੈਂਡਰ ਮੋਟਰਸਾਈਕਲ ਆਉਂਦੇ ਆ, ਜੇ ਆਪਾਂ ਉਹਨਾਂ ਨੂੰ ਵੀ ਸੇਮ ਥਿਊਰੀ ਦੇ ਨਾਲ ਪਟਾਕਾ ਮਾਰਨ ਦੀ ਕੋਸ਼ਿਸ਼ ਕਰੀਏ, ਉਹ ਪਟਾਕਾ ਮਾਰੂਗਾ। ਬਾਈ ਚਾਂਸ ਪਟਾਕਾ ਮਿਸ ਫਾਇਰ ਕੁਝ ਗਲਤ ਫਲਤ ਹੋ ਗਿਆ, ਉੱਥੇ ਬਲਾਸਟ ਵੀ ਹੋ ਸਕਦਾ।
ਜਿਹੜੀ ਚੀਜ਼ ਹੈ ਪ੍ਰਸ਼ਾਸਨ ਦੇ ਧਿਆਨ ਹਿੱਤ ਨਹੀਂ?
ਪ੍ਰਸ਼ਾਸਨ ਦੇ ਧਿਆਨ ਵਿੱਚ ਹੈ ਨਹੀਂ ਗਾ ਜੀ। ਉਹਨਾਂ ਨੂੰ ਸਿਰਫ ਇਹੀ ਹਦਾਇਤ ਮਿਲੀ ਹੋਈ ਆ ਕਿ ਮੋਟਰਸਾਈਕਲ ਦੇ ਪਟਾਕੇ ਮਾਰ ਚੈੱਕ ਕਰੋ ਉਹਨੂੰ, ਬਸ ਕਿਹੜਾ ਪਟਾਕੇ ਮਾਰਦਾ। ਮੋਟਰਸਾਈਕਲ ਬੁਲਟ ਤਾਂ ਸਾਰੇ ਪਟਾਕੇ ਮਾਰਦੇ ਆ, ਚਾਹੇ ਕੰਪਨੀ ਫਿਟਡ ਆ ਚਾਹੇ ਕੰਪਨੀ ਫਿਟਡ ਨਹੀਂ ਹੈਗਾ, ਸਾਰੇ ਪਟਾਕੇ ਮਾਰਦੇ ਆ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਹਾਲ ਦੇ ਵਿੱਚ ਬਹੁਤ ਸਾਰੇ ਅਜਿਹੇ ਨੌਜਵਾਨ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਰੇਜ਼ ਬਣਿਆ ਹੋਇਆ ਕਿ ਬੁਲਟ ਮੋਟਰਸਾਈਕਲ ਲੈਣਾ ਹੈ, ਔਰ ਬੁਲਟ ਮੋਟਰਸਾਈਕਲ ਦੇ ਮੱਦੇਨਜ਼ਰ ਜਿਸ ਤਰੀਕੇ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਹੈ, ਪਟਾਕੇ ਮਰਵਾਏ ਜਾਂਦੇ ਨੇ, ਤੇ ਇਸੇ ਚੀਜ਼ ਦੇ ਮੱਦੇਨਜ਼ਰ ਪਿਛਲੇ ਸਮੇਂ ਦੇ ਦਰਮਿਆਨ ਪੰਜਾਬ ਸਰਕਾਰ ਦੇ ਵੱਲੋਂ ਇੱਕ ਖਾਸ ਤੌਰ ਤੇ ਸਖਤ ਹਦਾਇਤ ਵੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਲੋਕਾਂ ਦੇ ਉੱਪਰ ਸਖਤ ਪਰਚਿਆਂ ਦੀ ਤਾੜਨਾ ਕੀਤੀ ਗਈ ਹੈ ਔਰ ਜਿਹੜੇ ਮਕੈਨਿਕ ਹੋਣਗੇ ਤੇ ਉਹਨਾਂ ਦੇ ਉੱਪਰ ਵੀ 188 ਧਾਰਾ ਦੇ ਤਹਿਤ ਪਰਚਾ ਦਰਜ ਹੋਵੇਗਾ। ਇਸੇ ਨੂੰ ਲੈ ਕੇ ਇੱਕ ਪ੍ਰੈਸ ਵਾਰਤਾਲਾਪ ਵੀ ਹੋਇਆ, ਤਾਂ ਸਾਡੇ ਨਾਲ ਬੁਲਟ ਮੋਟਰਸਾਈਕਲ ਮਕੈਨਿਕ ਵੀ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤਕਨੀਕੀ ਪੱਖ ਤੋਂ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰਾਂਗੇ ਕਿ ਆਖਰ ਮਕੈਨਿਕ ਇਹਦੇ ਵਿੱਚ ਕਿੰਨਾ ਕੁ ਕਸੂਰਵਾਰ ਨੇ, ਬੁਲਟ ਮੋਟਰਸਾਈਕਲ ਦਾ ਪਟਾਕਾ ਵੱਜਦਾ ਕਿਵੇਂ ਹੈ। ਬਾਈ ਜੀ, ਸਭ ਤੋਂ ਪਹਿਲਾਂ ਮੁੱਢਲਾ ਪਹਿਲਾ ਸਵਾਲ ਹੈ।
ਦੇਖੋ ਜੀ, ਬੁਲਟ ਮੋਟਰਸਾਈਕਲ ਦਾ ਪਟਾਕਾ ਦਾ ਤਕਨੀਕੀ ਫਾਲਟ ਹੈ ਉਹਨਾਂ ਦਾ ਆਪਣਾ। ਬੁਲਟ ਦਾ ਜਦੋਂ ਤੋਂ ਮੋਟਰਸਾਈਕਲ ਚਾਲੂ ਹੋਇਆ ਆਉਣਾ ਤੇ 2021 ਤੱਕ ਲਗਭਗ ਬੁਲਟ ਆਇਆ ਆ, ਜਿਹੜਾ BS 4 ਵੀ ਆਇਆ, 3 ਵੀ ਆਇਆ, ਅਲੱਗ-ਅਲੱਗ ਟੈਕਨੋਲੋਜੀ ਨਾਲ ਆਇਆ ਆ। ਇਹ ਸਾਰੇ ਮੋਟਰਸਾਈਕਲ ਪਟਾਕੇ ਮਾਰਦੇ ਸੀਗੇ। ਜਦੋਂ ਫਿਰ BS 6 ਆ ਗਿਆ, ਇਹ ਪਟਾਕਾ ਮਾਰਨੋਂ ਹਟ ਗਿਆ। ਇਹ ਇੰਜਨ ਦੀ ਫੋਰ ਸਟ੍ਰੋਕ ਦੀ ਥਿਊਰੀ ਦੇ ਹਿਸਾਬ ਨਾਲ ਜੇ ਆਪਾਂ ਉਹਨੂੰ ਲਗਾਤਾਰ ਪੈਟਰੋਲ ਤੇ ਹਵਾ ਦੇਵਾਂਗੇ, ਇੱਕਦਮ ਉਹਦਾ ਫਿਰ ਸਪਾਰਕ ਦੇਵਾਂਗੇ ਉਹਨੂੰ, ਤੇ ਉਹਦਾ ਪਟਾਕਾ ਵੱਜੇਗਾ ਹੀ ਵੱਜੇਗਾ।
ਇੱਕ ਤੇ ਸਲੈਂਸਰ ਉਹ ਹੈ ਜਿਹੜਾ ਕੰਪਨੀ ਦੇ ਵੱਲੋਂ ਓਰੀਜਨਲ ਆਉਂਦਾ ਹੈ ਤੇ ਉਹਦੇ ਨਾਲ ਓਨਾ ਜ਼ਿਆਦਾ ਜਿਹੜਾ ਪਟਾਕਾ ਜੇ ਵੱਜਦਾ ਵੀ ਹੈ ਤਾਂ ਸ਼ੋਰ ਨਹੀਂ ਕਰਦਾ, ਜਿੰਨਾ ਜ਼ਿਆਦਾ ਨਜਾਇਜ਼ ਲਾਇਸੈਂਸ ਜਿਹੜਾ ਸਲੈਂਸਰ ਪਾ ਕੇ ਨਜਾਇਜ਼ ਸਲੈਂਸਰ ਦੇ ਨਾਲ ਪਟਾਕਾ ਵਜਾਇਆ ਜਾਂਦਾ ਹੈ।
ਦੇਖੋ ਜੀ, ਜਿਹੜਾ ਬੰਦਾ ਬੁਲਟ ਲੈਂਦਾ ਆ ਉਹ 2-2.5 ਲੱਖ ਰੁਪਏ ਲਾਉਂਦਾ ਆ। ਹਰੇਕ ਬੰਦੇ ਕੋਲ ਔਜ਼ਾਰ ਆ, ਘਰ ਦੇ ਵਿੱਚ ਦੋ ਦੋ ਚਾਬੀਆਂ ਹੈਗੀਆਂ ਆ। ਉਹ ਅਗਲਾ ਐਮਾਜ਼ੋਨ ਤੋਂ ਵੀ ਸਲਾਂਸਰ ਮੰਗਵਾ ਸਕਦਾ ਆ, ਆਫਟਰ ਮਾਰਕੀਟ ਸਲਾਂਸਰ ਮਾਰਕੀਟ ਵਿੱਚੋਂ ਵੀ ਲੈ ਸਕਦਾ ਆ, ਖੁਦ ਆਪ ਘਰ ਚੇਂਜ ਕਰਦੇ ਸਲਾਂਸਰ, ਠੀਕ ਹੈ ਜੀ। ਉਹ ਸਲਾਂਸਰ ਚੇਂਜ ਕਰਨ ਤੋਂ ਬਾਅਦ ਆਟੋਮੈਟਿਕਲੀ ਪਟਾਕੇ ਦੀ ਆਵਾਜ਼ ਤਾਂ ਜ਼ਿਆਦਾ ਆਊਗੀ ਆਊਗੀ, ਜਿਹਦੇ ਵਿੱਚ ਮਕੈਨਿਕ ਦਾ ਕੋਈ ਰੋਲ ਨਹੀਂ ਹੈਗਾ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਲਾਂਸਰ ਖੁਦ ਪਾਉਂਦੇ ਆ, ਲੋਕ ਖੁਦ ਪਾਈ ਜਾਂਦੇ ਘਰਾਂ ਦੇ ਵਿੱਚ ਸਲਾਂਸਰ। ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੈਗਾ। ਸਾਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਕਿ ਮਕੈਨਿਕ ਸਲਾਂਸਰ ਚੇਂਜ ਕਰਦੇ ਜਾਂ ਮਕੈਨਿਕ ਪਟਾਕੇ ਵਜਾਉਂਦੇ ਆ। ਇਹ ਤਾਂ ਜਿਹੜੀ ਤਕਨੀਕੀ ਫਾਲਟ ਹੈ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਰਾਇਲ ਐਨਫੀਲਡ ਦਾ ਖੁਦ ਆਪਣਾ ਕਸੂਰ ਆ।
ਕੱਲਾ ਬੁਲਟ ਦੇ ਵਿੱਚ ਹੀ ਪਟਾਕਾ ਇਸ ਤਰੀਕੇ ਦੇ ਨਾਲ ਵੱਜਦਾ ਹੈ ਜਾਂ ਹੋਰ ਵੀ ਇਸ ਤਰ੍ਹਾਂ ਦੇ ਵਹੀਕਲ ਹੈਗੇ ਨੇ ਜਿਨ੍ਹਾਂ ਦੇ ਵਿੱਚ ਪਟਾਕਾ ਵਜਾਉਣ ਦੀ ਆਵਸ਼ਕਤਾ ਰਹਿ ਜਾਂਦੀ ਹੈ?
ਦੇਖੋ ਜੀ, ਜਿਹੜੇ 100 ਸੀਸੀ ਤੋਂ ਲੈ ਕੇ ਆਪਣੀ ਸਕੂਟਰ ਆਉਂਦੇ, ਐਕਟਿਵਾ ਆਉਂਦੀ ਆ ਜਾਂ ਸਪਲੈਂਡਰ ਮੋਟਰਸਾਈਕਲ ਆਉਂਦੇ ਆ, ਜੇ ਆਪਾਂ ਉਹਨਾਂ ਨੂੰ ਵੀ ਸੇਮ ਥਿਊਰੀ ਦੇ ਨਾਲ ਪਟਾਕਾ ਮਾਰਨ ਦੀ ਕੋਸ਼ਿਸ਼ ਕਰੀਏ, ਉਹ ਪਟਾਕਾ ਮਾਰੂਗਾ। ਸਿਰਫ ਉਹਦੀ ਆਵਾਜ਼ ਘੱਟ ਬਾਹਰ ਆਊਗੀ ਸਲਾਂਸਰ ਦੇ ਵਿੱਚੋਂ ਦੀ। ਜਿਹਦਾ ਸਲਾਂਸਰ ਜਿਹਨੇ ਆਪ ਖੁਦ ਮੋਡੀਫਿਕੇਸ਼ਨ ਘਰ ਕੀਤਾ ਹੋਇਆ, ਉਹਦਾ ਪਟਾਕਾ ਜ਼ਿਆਦਾ ਵੱਜੂਗਾ ਵੱਜੂਗਾ।
ਇਹ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ, ਤਾਂ ਇਹਨਾਂ ਚੀਜ਼ਾਂ ਨੂੰ ਜਾਣਨ ਵਾਸਤੇ ਤੁਹਾਡੇ ਵਰਗੇ ਜਿਹੜੇ ਇਸ ਫੀਲਡ ਦੇ ਮਾਹਰ ਨੇ ਉਹਨਾਂ ਦੇ ਕੋਲੋਂ ਜਾਣਕਾਰੀ ਲਈ ਜਾ ਸਕਦੀ ਹੈ। ਤੇ ਜਦੋਂ ਪ੍ਰਸ਼ਾਸਨ ਦੇ ਵੱਲੋਂ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਉਹ ਸਮੇਂ ਦੇ ਦਰਮਿਆਨ ਬੁਲਟ ਮੋਟਰਸਾਈਕਲ ਵਾਲੇ ਲੋਕਾਂ ਨੂੰ ਘੇਰ ਕੇ ਉਹਨਾਂ ਦੀਆਂ ਰੇਸਾਂ ਦੇਖ ਕੇ ਪਟਾਕੇ ਮਰਵਾਏ ਜਾਂਦੇ ਨੇ, ਕੀ ਲੱਗਦਾ ਕਿ ਪ੍ਰਸ਼ਾਸਨ ਦੇ ਕੋਲੇ ਉਹਨਾਂ ਨੂੰ ਨਾਪਣ ਵਾਸਤੇ ਇਸ ਤਰ੍ਹਾਂ ਦੀ ਕਿਹੜੀ ਚੀਜ਼ ਮੌਜੂਦ ਹੁੰਦੀ ਹੈ ਜਿਨ੍ਹਾਂ ਦੇ ਨਾਲ ਨਾਪਿਆ ਜਾ ਸਕਦਾ ਹੈ?
ਦੇਖੋ ਜੀ, ਪ੍ਰਸ਼ਾਸਨ ਦੇ ਕੋਲ ਇਸ ਵੇਲੇ ਕੋਈ ਵੀ ਪੁਲਿਸ ਵਾਲਾ ਅਵੇਅਰ ਨਹੀਂ ਹੈਗਾ। ਉਹ ਜਦੋਂ ਨਾਕੇ ਤੋਂ ਮੋਟਰਸਾਈਕਲ ਰੋਕਿਆ ਜਾਂਦਾ ਬੁਲਟ, ਉਹਦੀ ਕੰਨ ਨਾਲ ਆਵਾਜ਼ ਸੁਣਦੇ ਆ ਵੀ ਕਿੰਨੀ ਆਵਾਜ਼ ਇਹਦੀ ਹੈਗੀ ਆ, ਕਿੰਨੀ ਨਹੀਂ। ਮੇਰੇ ਹਿਸਾਬ ਨਾਲ ਤਾਂ ਡੈਸੀਬਲ ਮੀਟਰ ਗੌਰਮੈਂਟ ਨੂੰ ਸਾਰੇ ਪੁਲਿਸ ਵਾਲਿਆਂ ਨੂੰ ਦੇਣੇ ਚਾਹੀਦੇ ਆ ਕਿ ਡੈਸੀਬਲ ਮੀਟਰ ਨਾਲ ਆਵਾਜ਼ ਚੈੱਕ ਕਰਨ, ਉਹਦੀ ਕਿੰਨੀ ਸਾਊਂਡ ਪੋਲੂਸ਼ਨ ਹੈਗਾ ਆ। ਜੇ ਤਾਂ ਉਹਦਾ ਵੱਧ ਪੋਲੂਸ਼ਨ ਆ, ਸਾਊਂਡ ਪੋਲੂਸ਼ਨ, ਫਿਰ ਉਹਦਾ ਚਲਾਨ ਕਰ ਦੇਣ ਨਾਕਿਆਂ ਉੱਤੇ। ਇਹ ਤਾਂ ਕੋਈ ਥਿਊਰੀ ਨਹੀਂ ਹੈਗੀ ਕਿ ਨਾਕਿਆਂ ਉੱਤੇ ਮੋਟਰਸਾਈਕਲ ਆਪਾਂ ਖੜ੍ਹਾ ਕਰਦੇ ਹਾਂ ਤਾਂ ਉਹਦਾ ਪਟਾਕਾ ਮਾਰਨ ਦੀ ਕੋਸ਼ਿਸ਼ ਕਰਕੇ, ਹਰ ਪੁਲਿਸ ਮੁਲਾਜ਼ਮ ਕੋਲ ਇੱਕੋ ਥਿਊਰੀ ਆ ਕਿ ਪਟਾਕਾ ਮਾਰ ਕੇ ਚੈੱਕ ਕਰੋ ਜੀ ਉਹਨੂੰ।
ਬਾਈ ਚਾਂਸ ਪਟਾਕਾ ਮਿਸ ਫਾਇਰ, ਕੁਝ ਗਲਤ ਫਲਤ ਹੋ ਗਿਆ, ਉੱਥੇ ਬਲਾਸਟ ਵੀ ਹੋ ਸਕਦਾ ਆ।
ਉਹ ਕਿਵੇਂ ਹੋ ਸਕਦਾ ਜੀ?
ਬਲਾਸਟ ਦੇਖੋ ਜੀ, ਉਹਦੇ ਉੱਪਰ ਪੈਟਰੋਲ ਦੀ ਟੈਂਕੀ ਵੀ ਲੱਗੀ ਹੋਈ ਹੈ। ਫਰਜ਼ ਨਾ ਕਰੋ ਜਿਹੜਾ ਪਟਾਕਾ ਆਪਾਂ ਪੈਟਰੋਲ ਦੀ ਕੰਜੰਪਸ਼ਨ ਇਕੱਠੀ ਹੋਈ ਆ, ਜਿਹਨੂੰ ਇੱਕਦਮ ਅੱਗ ਪੈਂਦੀ ਆ, ਉਹ ਕਿਸੇ ਨਾ ਕਿਸੇ ਪਾਸੋਂ ਨਿਕਲਣੀ ਆ ਬਾਹਰ। ਜੇ ਆਪਾਂ ਬਲਾਸਟ ਕਰਾਂਗੇ, ਨਿਕਲਣੀ ਆ ਕਿਸੇ ਪਾਸੇ, ਉਹ ਸਲਾਂਸਰ ਵਿੱਚੋਂ ਬਾਹਰ ਨਿਕਲ ਜਾਂਦੀ ਆ। ਫਰਜ਼ ਕਰੋ ਜੇ ਸਲਾਂਸਰ ਵਿੱਚੋਂ ਨਾ ਨਿਕਲੀ, ਜਿੱਥੇ ਪਲੱਗ ਫਿੱਟ ਹੁੰਦਾ ਆ, ਉੱਥੇ ਹੈੱਡ ਵੀ ਪਾੜ ਸਕਦਾ ਆ। ਜਦੋਂ ਹੈੱਡ ਪਾਟੂਗਾ, ਬਲਾਸਟ ਹੋਊਗਾ, ਉਹਦੇ ਉੱਪਰ ਪੈਟਰੋਲ ਟੈਂਕ ਵੀ ਹੈਗਾ ਆ, ਉਹਨੂੰ ਸਾਰੇ ਵੀ ਉੱਥੇ ਬਲਾਸਟ ਹੀ ਹੋ ਜਾਣਾ ਉੱਥੇ ਪੂਰਾ ਆਲੇ ਦੁਆਲੇ ਲੋਕਾਂ ਨੂੰ ਨੁਕਸਾਨ ਵੀ ਹੋਊਗਾ, ਜਿੰਨੇ ਲੋਕ ਖੜੇ ਹੋਏ ਆ।
ਇਹ ਜਿਹੜੀ ਚੀਜ਼ ਹੈ ਪ੍ਰਸ਼ਾਸਨ ਦੇ ਧਿਆਨ ਹਿੱਤ ਨਹੀਂ?
ਪ੍ਰਸ਼ਾਸਨ ਦੇ ਧਿਆਨ ਵਿੱਚ ਹੈ ਨਹੀਂ ਗਾ ਜੀ। ਉਹਨਾਂ ਨੂੰ ਸਿਰਫ ਇਹੀ ਹਦਾਇਤ ਮਿਲੀ ਹੋਈ ਆ ਕਿ ਮੋਟਰਸਾਈਕਲ ਦੇ ਪਟਾਕੇ ਮਾਰ ਕੇ ਚੈੱਕ ਕਰੋ ਉਹਨੂੰ ਬਸ, ਕਿਹੜਾ ਪਟਾਕੇ ਮਾਰਦਾ। ਮੋਟਰਸਾਈਕਲ ਬੁਲਟ ਤਾਂ ਸਾਰੇ ਪਟਾਕੇ ਮਾਰਦੇ ਆ, ਚਾਹੇ ਕੰਪਨੀ ਫਿਟਡ ਆ, ਚਾਹੇ ਕੰਪਨੀ ਫਿਟਡ ਨਹੀਂ ਹੈਗਾ, ਸਾਰੇ ਪਟਾਕੇ ਮਾਰਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਸਾਡੇ ਕੋਲ ਮੋਟਰਸਾਈਕਲ ਲਿਆਓ, ਕੋਈ ਹੋਰ ਮੋਟਰਸਾਈਕਲ ਤੁਸੀਂ ਆਪਣਾ, ਅਗਰ ਤੁਹਾਡੇ ਕੋਲ ਬੁਲਟ ਮੋਟਰਸਾਈਕਲ ਹੈਗਾ, ਤੁਸੀਂ ਲਿਆਓ, ਪਟਾਕਾ ਮਾਰ ਕੇ ਦਿਖਾ ਇੰਨਾ। ਕੰਪਨੀ ਫਿਟਡ ਸਲਾਂਸਰ ਦੇ ਵਿੱਚ ਵੀ ਪਟਾਕਾ ਮਾਰਦਾ। ਇਹ ਤਾਂ ਇੱਕ ਸਿਰਫ ਮਕੈਨਿਕਲ ਸਿਰ ਤੇ ਸਿਹਰਾ ਬੰਨਿਆ ਜਾ ਰਿਹਾ ਆ ਕਿ ਤੁਸੀਂ ਮੋਟਰਸਾਈਕਲ ਸਲਾਂਸਰ ਬਦਲਦੇ ਆ, ਪਟਾਕੇ ਮਾਰਦੇ ਆ। ਅਸੀਂ ਆਪਣੇ
ਅਸੀਂ ਪ੍ਰੂਫ ਕਰ ਸਕਦੇ ਹਾਂ ਭਾਜੀ ਕਿ ਜਿਹੜਾ ਸਲੈਂਸਰ ਇੱਕ ਮੋਟਰਸਾਈਕਲ ਨੂੰ ਲੱਗਾ ਵਾ, ਹਨਾ ਜੀ, ਉਹ ਸਲੈਂਸਰ ਜੇ ਪਟਾਕਾ ਮਾਰ ਰਿਹਾ ਤੇ ਉਹਨੂੰ BS6 ਦੇ ਵਿੱਚ ਇੰਸਟਾਲ ਕਰ ਦਾਂਗੇ, ਜੇ ਉਹ ਪਟਾਕਾ ਮਾਰ ਜੇ ਤਾਂ ਅਸੀਂ ਜ਼ਿੰਮੇਵਾਰ ਹਾਂ। ਉਹ ਪਟਾਕਾ ਨਹੀਂ ਮਾਰੇਗਾ। ਇੱਕ ਟੈਕਨੀਕਲੀ ਫਾਲਟ ਕੰਪਨੀ ਦਾ ਵਾ, ਇਹ ਕਿਸੇ ਮਕੈਨਿਕ ਦਾ, ਕਿਸੇ ਦੁਕਾਨਦਾਰ ਦਾ ਜਾਂ ਕਿਸੇ ਮੈਨੂਫੈਕਚਰ ਦਾ ਨਹੀਂ ਆ, ਠੀਕ ਹੈ ਜੀ। ਇਹਦੇ 'ਚ ਜਿਹੜਾ ਫਾਲਟ ਆਇਆ ਨਾ, ਉਹ ਕੰਪਨੀ ਦਾ ਫਾਲਟ ਆ। 2020 ਤੱਕ ਜਿੰਨੇ ਵੀ ਸਲੈਂਸਰ ਲੱਗੇ ਕਿਸੇ ਮੋਟਰਸਾਈਕਲ ਨੂੰ ਤੇ ਲਿਆਓ, ਮੈਂ ਪਟਾਕਾ ਮਰਾ ਦਿੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਉਹੀ ਸਲੈਂਸਰ ਉਤਾਰ ਕੇ BS6 ਜਿਹੜੀ ਕੰਪਨੀ ਨੇ ਟੈਕਨੀਕਲੀ ਉਹਨੂੰ ਫਿਊਲ ਇੰਜੈਕਸ਼ਨ ਕਰ ਦਿੱਤਾ।
ਜਿਹੜੇ 21 ਤੋਂ ਬਾਅਦ ਆਏ ਹੋਏ ਆ।
ਜੀ, ਜਦੋਂ ਆਪਾਂ ਉਧਰ ਇੰਸਟਾਲ ਕਰ ਦਾਂਗੇ ਉਹੀ ਸਲੈਂਸਰ, ਉਹ ਤੁਸੀਂ ਜਿੱਦਾਂ ਮਰਜ਼ੀ ਕਰ ਲਓ, ਪਟਾਕਾ ਨਹੀਂ ਮਾਰ ਸਕਦਾ। ਇਹਦੇ 'ਚ ਮੇਰੇ ਤੇ ਹੁਣ 188 ਦਾ ਪਰਚਾ ਹੋਇਆ। ਉਹ ਲੜਕਾ Amazon ਤੋਂ ਸਲੈਂਸਰ ਲੈ ਕੇ ਆਇਆ ਮੇਰੀ ਦੁਕਾਨ ਤੇ, ਬੱਚੇ ਕੋਲੋਂ ਫਿੱਟ ਕਰਵਾ ਲਿਆ ਉਹਨੇ, ਤੇ ਮੈਂ ਉਸ ਚੀਜ਼ ਨੂੰ 3 ਸਾਲ ਫੇਸ ਕੀਤਾ ਜੀ, ਬਹੁਤ ਚੱਕਰ ਮਾਰੇ ਕਚਹਿਰੀਆਂ ਦੇ ਵਿੱਚ। ਮੈਂ ਅਜੇ ਤੱਕ ਬਰੀ ਥੋੜ੍ਹੀ ਹੋਇਆ ਵਾਂ, ਮੈਂ ਫਾਈਨ ਪੇ ਕਰਕੇ ਬਚਾਅ ਹੋਇਆ ਮੇਰਾ।
ਕਦੋਂ ਪਰਚਾ ਦਰਜ ਹੋਇਆ ਸੀ?
2018 ਦੀ ਗੱਲ ਹੈ ਜੀ ਇਹ।
ਉਸ ਵੇਲੇ ਸਰਕਾਰ ਦੇ ਵੱਲੋਂ ਕੋਈ ਗਾਈਡਲਾਈਨ ਜਾਰੀ ਸੀ ਮਕੈਨਿਕਾਂ ਵਾਸਤੇ?
ਨਹੀਂ ਭਾਜੀ, ਕੋਈ ਨਹੀਂ ਸੀ ਜਾਰੀ। ਇੱਕ ਲੜਕਾ ਵੈਸੇ ਲੈ ਕੇ ਆਇਆ ਗੱਡੀਆਂ, ਇਹ ਪਰਚਾ ਹੋ ਗਿਆ ਮੇਰੇ ਤੇ। ਮੈਂ ਜਿਹੜੇ ਚੱਕਰ ਕੱਟੇ ਆ ਕਚਹਿਰੀਆਂ ਦੇ, ਮੈਨੂੰ ਪਤਾ ਨਾ। ਤੇ ਅੱਜ ਚਲੋ ਇਹ ਸਾਰੇ ਭਰਾ ਮੇਰੇ ਨਾਲ ਖਲੋਤੇ ਆ, ਮੇਰੀਆਂ ਬਾਹਾਂ ਬਣ ਕੇ, ਆਸਰਾ ਬਣ ਕੇ ਖਲੋਤੇ ਆ। ਮੈਨੂੰ ਇਹੀ ਦੁੱਖ ਸੀ ਕਿ ਮੈਨੂੰ ਇੰਨੀ ਜ਼ਿਆਦਾ ਪਰੇਸ਼ਾਨੀ ਆਈ ਆ, ਪਰ ਸ਼ੁਕਰ ਆ ਮਾਲਕ ਦਾ, ਅੱਜ ਅਸੀਂ ਸਾਰੇ ਇਕੱਠੇ ਹੋਏ ਤੇ ਇੱਕ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚਾ ਰਹੇ ਹਾਂ ਆਪਣੀ। ਪਰ ਇਹਦੇ ਵਿੱਚ ਮੈਂ ਪ੍ਰੂਫ ਕਰ ਸਕਦਾ ਵਾਂ ਕਿ ਇਹ 'ਚ ਸਾਡਾ ਨਾ ਕਿਸੇ ਦੁਕਾਨਦਾਰ ਦਾ, ਨਾ ਕਿਸੇ ਮਕੈਨਿਕ ਦਾ ਤੇ ਨਾ ਮੈਨੂਫੈਕਚਰ ਦਾ, ਕਿਸੇ ਦਾ ਕਸੂਰ ਨਹੀਂ ਹੈਗਾ ਕੋਈ। ਇਹ ਤਾਂ ਕੰਪਨੀ ਦਾ ਫਾਲਟ ਜੀ।
ਇਹਨਾਂ ਦਾ ਸਿਰਫ ਇੱਕ ਮੁੱਦਾ ਬਣਾਇਆ ਗਿਆ ਵੀ ਮਕੈਨਿਕ ਆ ਜੋ ਇਹਦੇ ਉੱਪਰ ਸਵਿਚ ਲਾ ਕੇ ਦਿੰਦਾ, ਉਹ ਸਵਿਚ ਦਾ ਕੋਈ ਕਸੂਰ ਨਹੀਂ, ਚਾਹੇ ਤੁਹਾਡੇ ਕੋਲ ਐਕਟਿਵਾ, ਚਾਹੇ ਤੁਹਾਡੇ ਕੋਲ ਬਜਾਜ ਦਾ ਵਹੀਕਲ ਆ, ਚਾਹੇ ਤੁਹਾਡੇ ਕੋਲ ਬੁਲਟ ਆ।
ਜੀ, ਉਹ ਤਾਂ ਕੰਪਨੀ ਵੱਲੋਂ ਵੀ ਆ ਰਿਹਾ
ਬੁਲਟ ਦਾ ਪਟਾਕਾ ਸਿਰਫ ਤਾਂ ਕਰਕੇ ਜ਼ਿਆਦਾ ਆਵਾਜ਼ ਆਉਂਦੀ ਆ ਉਹਦੀ, ਅਸੀਂ ਨਹੀਂ ਕਹਿੰਦੇ ਅਸੀਂ ਗਲਤ ਆ, ਉਹ ਸ਼ਰਾਰਤੀ ਅਨਸਰ ਵੀ ਨੇ ਜੋ ਇਹਦਾ ਫਾਇਦਾ ਚੱਕਦੇ ਆ। ਕੋਈ ਸਵਿਚ ਨਹੀਂ ਲੱਗਦੀ, ਕੋਈ ਬੰਦਾ ਇਹਦੇ ਉੱਪਰ ਹਜੇ ਤੱਕ ਪ੍ਰੂਫ ਕਰਦੇ ਵੀ ਇਹ ਬੰਦੇ ਨੇ ਪਟਾਕਾ ਲਾਇਆ, ਅਸੀਂ ਉਹਦੇ ਤੇ ਕੇਸ ਦਰਜ ਕਰਾਵਾਂਗੇ।
ਸਰਕਾਰ ਉਹਨਾਂ ਨੂੰ, ਪੁਲਿਸ ਵਾਲੇ ਉਹਨੂੰ ਫੜਦਾ
ਜੇ ਜਿਵੇਂ ਪੁਲਿਸ ਵਾਲੇ ਮੁੱਦਾ ਉਠਾ ਰਹੇ ਆ, ਕੋਈ ਮੁੱਦਾ ਉਠਾਉਂਦਾ ਵੀ ਇਹ ਤੇ ਪਟਾਕਾ ਲਾਇਆ ਗਿਆ,
ਜੀ।
ਜਿਹੜੇ ਇੱਕ ਕੰਪਨੀ ਦੇ ਵੱਲੋਂ ਸਲੈਂਸਰ ਲਾਇਆ ਜਾਂਦਾ, ਉਹਦੀ ਬਿਲਕੁਲ ਆਵਾਜ਼ ਘੱਟ ਹੁੰਦੀ ਹੈ।
ਵੱਡੇ ਬਾਈ ਜੀ ਬਲਾਸਟ ਉਹਦਾ ਵੀ ਹੁੰਦਾ, ਆਵਾਜ਼ ਉਹਦੀ ਥੋੜੀ ਘੱਟ ਹੁੰਦੀ ਹੈ ਪਰ ਆਵਾਜ਼ ਬਹੁਤ ਹੁੰਦੀ ਹੈ ਉਹਦੀ ਵੀ।
ਸਟਾਕ ਸਲੈਂਸਰ ਵੀ ਫਾਇਰ ਕਰਦਾ ਵਾ।
ਸਟਾਕ ਸਲੈਂਸਰ ਵੀ ਫਾਇਰ ਕਰਦਾ।
ਤੁਹਾਨੂੰ ਇੱਕ ਅਸੀਂ ਬਿਲਕੁਲ ਪ੍ਰੈਕਟੀਕਲੀ ਕਰਕੇ ਦਿਖਾ ਲਾਂਗੇ। ਦੋ ਮੋਟਰਸਾਈਕਲ ਲਵਾਂਗੇ ਕੰਪਨੀ ਦੇ, BS6, BS4। BS6 ਦਾ ਅਸੀਂ 4 ਨੂੰ ਲਾਵਾਂਗੇ ਸਲੈਂਸਰ, ਉਹ ਪਟਾਕਾ ਮਾਰੇਗਾ। BS4 ਦਾ ਲਾ ਕੇ 6 ਨੂੰ ਲਾ ਦਿਆਂਗੇ, ਉਹ ਪਟਾਕਾ ਨਹੀਂ ਮਾਰੂਗਾ। ਉਹ ਚ ਦੱਸੋ ਕੰਪਨੀ ਦਾ ਇਹ ਫਾਲਟ ਆ ਕਿ ਮਕੈਨਿਕ ਦਾ ਫਾਲਟ ਆ? ਅਸੀਂ ਗਵਰਨਮੈਂਟ ਤੱਕ ਇਹ ਆਵਾਜ਼ ਬੁਲੰਦ ਕਰਦੇ ਆ। ਇੱਕ ਪ੍ਰੈਕਟੀਕਲ ਕਰਕੇ ਦਿਖਾਵਾਂਗੇ, ਨਾ ਕਿ ਆਵਾਜ਼ ਨਾਲ, ਨਾ ਕਿ ਬੋਰਡ ਤੇ ਸਕੈਚ ਬਣਾ ਕੇ। ਅਸੀਂ ਦੋ ਮੋਟਰਸਾਈਕਲ ਖੜਾ ਕਰਾਂਗੇ, ਠੀਕ ਹੈ ਜੀ।
ਪ੍ਰੈਕਟੀਕਲ ਕਰਾਂਗੇ, ਤੁਹਾਨੂੰ ਪ੍ਰੂਫ ਕਰਾਂਗੇ।
ਇੱਕ ਬੰਨੇ BS4 ਖੜਾ ਹੋਊਗਾ, ਇੱਕ ਬੰਨੇ BS6 ਖੜਾ ਹੋਊਗਾ। BS4 ਜਿਹੜੇ ਹੈਗੇ ਆ ਜਾਂ 4 ਸਟ੍ਰੋਕ ਇੰਜਨ 1943 ਤੋਂ ਲੈ ਕੇ ਜਾਂ 30 ਤੋਂ ਲੈ ਕੇ, 2 ਸਟ੍ਰੋਕ ਨਹੀਂ, 4 ਸਟ੍ਰੋਕ ਇੰਜਨ, ਇਹਨੇ ਹਰ ਇੱਕ ਨੇ ਪਟਾਕਾ ਮਾਰਨਾ। ਜਦੋਂ ਕੰਪਨੀ ਨੂੰ ਬੁਲਟ ਨੇ, ਐਕਟਿਵਾ ਹੋ ਗਈ, ਫੈਸ਼ਨ ਹੋ ਗਿਆ, ਪਲੈਟੀਨਾ ਹੋ ਗਿਆ, ਕੋਈ ਵੀ ਮਾਰੂਗਾ, ਲੇਕਿਨ ਇਹਦਾ ਪਿਸਟਨ ਵੱਡਾ ਹੋ ਗਿਆ, ਗੈਸ ਸਟਰੈਂਥ ਜ਼ਿਆਦਾ ਹੋ ਜਾਂਦੀ ਆ, 350 ਸੀਸੀ ਆ, ਇਹਦਾ ਫਾਇਰ ਜ਼ਿਆਦਾ, ਠੀਕ ਹੈ।
ਕੋਈ ਵੀ ਵਹੀਕਲ ਆ, ਚਾਹੇ ਬੁਲਟ ਨਹੀਂ ਜੀ, ਕੋਈ ਵੀ ਵਹੀਕਲ।
ਅਸੀਂ ਇੱਥੇ ਦੋ ਮੋਟਰਸਾਈਕਲ ਖੜੇ ਕਰਾਂਗੇ, ਜਿਹਦੇ ਵਿੱਚ ਇੱਕ 'ਚ ਹੋਏਗਾ BS4 ਦਾ ਇੰਜਨ, ਇੱਕ 'ਚ ਹੋਏਗਾ BS6 ਦਾ। ਅਸੀਂ ਸਲਾਂਸਰ ਦੋਨਾਂ ਨੂੰ ਲਾ ਕੇ ਦਿਖਾ ਲਾਂਗੇ। BS6 ਦਾ 4 ਨੂੰ ਲਾਵਾਂਗੇ, ਉਹ ਪਟਾਕਾ ਮਾਰੇਗਾ। BS4 ਦਾ BS6 ਨੂੰ ਲਾਵਾਂਗੇ, ਉਹ ਪਟਾਕਾ ਨਹੀਂ ਮਾਰੇਗਾ। ਫਿਰ ਤੁਸੀਂ ਦੱਸੋ ਉਹ 'ਚ ਮਕੈਨਿਕ ਦਾ ਕੀ ਕਸੂਰ ਆ, ਸਲਾਂਸਰ ਦਾ ਕੀ ਕਸੂਰ ਆ? ਇਹ ਕੰਪਨੀ ਦਾ ਫਾਲਟ ਆ। ਇਹ ਕੰਪਨੀ ਨੇ ਦੂਰ ਕੀਤਾ 2021 20 ਚ ਆ ਕੇ।
ਜਿਹੜੀ ਦਲੀਲ ਤੁਸੀਂ ਦੇ ਰਹੇ ਹੋ, ਕਦੇ ਪ੍ਰਸ਼ਾਸਨ ਦੇ ਮੁੱਖ ਅਧਿਕਾਰੀਆਂ ਨੂੰ ਇਹ ਦਲੀਲ ਨਹੀਂ ਰੱਖੀ ਤੁਸੀਂ ਕਿ?
ਬਹੁਤ ਦਲੀਲਾਂ ਸੁਣਦਾ ਕੌਣ ਆ ਜੀ? ਉਹਨਾਂ ਨੂੰ ਇੱਕੋ ਹੀ ਆ, ਉਹ ਨਹੀਂ ਦੇਖਦੇ BS6 ਆ, ਉਹ ਨਹੀਂ ਦੇਖਦੇ BS4 ਆ, ਉਹ ਨਹੀਂ ਦੇਖਦੇ ਕਿ ਇਹ ਪਰਿਵਾਰ ਜਾ ਰਿਹਾ, ਉਹ ਨਹੀਂ ਦੇਖਦੇ ਇਹ ਬੱਚਾ ਜਾ ਰਿਹਾ। ਉਹਨਾਂ ਨੂੰ ਇੱਕੋ ਹੀ ਮਤਲਬ ਆ, ਚੌਂਕ ਦੇ ਉੱਤੇ ਐਗਜ਼ੀਸ਼ਨ ਆਫ ਕੀਤਾ, ਰੇਸ ਦਿੱਤੀ, ਪਟਾਕਾ ਬਣਾਇਆ। ਉਹਨਾਂ ਨੂੰ ਨਾ ਕਿਸੇ ਦਾ ਪਤਾ। ਅਸੀਂ ਕਿੰਨੇ DGP ਤੱਕ, SSP ਤੱਕ, ਸਾਰਿਆਂ ਤੱਕ ਗੁਹਾਰ ਲਾਈ ਆ। ਸਾਡੇ ਵਿੱਚ ਦੇਖੋ, ਸਾਡੇ ਵਕੀਲ ਸਾਹਿਬ ਨੇ ਵੀ ਨੋਟਿਸ ਭੇਜੇ ਉਹਨਾਂ ਨੂੰ, ਉਹਦਾ ਸਾਨੂੰ ਨਾ ਜਵਾਬ ਆਉਣ ਦੇ ਕਾਰਨ ਅਸੀਂ ਹਾਈ ਕੋਰਟ ਦਾ ਰੁਖ ਕੀਤਾ, ਪਹਿਲਾਂ ਨਹੀਂ ਕੀਤਾ। ਉਹਦਾ ਸਾਨੂੰ ਜਵਾਬ ਤਲਬੀ ਮਿਲੀ ਨਹੀਂ ਮਕੈਨਿਕਾਂ ਤੋਂ। ਅਸੀਂ ਬਹੁਤ ਪਰੇਸ਼ਾਨ ਹਾਂ। ਦੇਖੋ, ਸਾਡੇ ਪਰਿਵਾਰ ਆ, 2-2 ਹਜ਼ਾਰ 2000 ਅਸੀਂ ਮਕੈਨਿਕ ਆ, ਹਰ ਇੱਕ ਦੇ ਨਾਲ 4 ਤੋਂ 6 ਮੁਲਾਜ਼ਮ, ਉਹਦੇ ਨਾਲ ਉਹਨਾਂ ਦੇ 6-6 ਪਰਿਵਾਰ ਹੋ ਗਏ। ਉਹ ਦੇਖੋ ਜੀ, ਉਹ ਕਿੰਨੇ ਸਾਰੇ ਕਿੰਨੇ ਹੋ ਜਾਣਗੇ ਬੇਰੁਜ਼ਗਾਰ। ਫਿਰ ਸਪੇਅਰ ਪਾਰਟ ਵਾਲੇ ਲਾ ਲਓ, ਉਹਨਾਂ ਦੇ ਨਾਲ 5-5 6-6 ਵਰਕਰ ਕਰਦੇ ਆ, ਉਹ ਕਿੰਨੇ ਦੀ ਤਾਦਾਦ 'ਚ ਆ ਗਏ। ਫਿਰ ਫੈਕਟਰੀਆਂ ਜੋ ਮੈਨੂਫੈਕਚਰ ਕਰਦੀਆਂ, ਜੋ ਸਮਾਨ ਬਣਾਉਂਦੀਆਂ, ਪਾਰਟਸ ਬਣਾਉਂਦੀਆਂ ਬੁਲਟ ਦੀਆਂ, ਉਹਨਾਂ ਦੇ ਨਾਲ ਕਿੰਨੇ ਹਜ਼ਾਰਾਂ 'ਚ ਵਰਕਰ ਕੰਮ ਕਰਦੇ ਆ। ਇਹ ਸਾਡਾ ਪਰਿਵਾਰ ਕੁੱਲ ਮਿਲਾ ਕੇ ਕਿੰਨਾ ਬਣ ਗਿਆ? ਕੋਈ ਕਰੋੜ ਦੇ ਲਾਗੇ ਬੰਨੇ ਚੱਲ ਜਾਊ। ਇੰਨੀ ਜਨਰੇਸ਼ਨ ਜਦੋਂ ਤੁਹਾਡੀ ਬੇਰੁਜ਼ਗਾਰ ਹੋਊਗੀ, ਕੀ ਸਾਡਾ ਪੰਜਾਬ ਕੋਈ ਹਰਿਆ ਭਰਿਆ ਪੰਜਾਬ ਰਹਿ ਜਾਊਗਾ? ਕੀ ਗੌਰਮੈਂਟ ਇੰਨੇ ਪਰਿਵਾਰਾਂ ਨੂੰ ਨੌਕਰੀਆਂ ਦੇ ਦੂਗੀ? ਪਰ ਨੌਕਰੀਆਂ ਤੇ ਅੱਜ BCom ਕੀਤੀ ਆ, BEd ਕੀਤੀ ਆ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਇੱਕ ਜਿਹੜਾ ਪਰਿਵਾਰ ਛੋਟੇ ਤੋਂ ਉੱਠਿਆ ਆ, ਉਹ ਕੰਮ ਕਰ ਰਿਹਾ, ਉਹਨੂੰ ਫ੍ਰੀ ਆਫ ਕਾਸਟ ਮਕੈਨਿਕ ਅਸੀਂ ਕੰਮ ਸਿਖਾ ਰਹੇ ਹਾਂ, ਨਾ ਕਿ ਉਹਦੇ ਕੋਲ ਕੋਈ ਫੀਸ ਲਈ ਜਾਂਦੀ, ਉਲਟਾ ਉਹਦਾ ਖਰਚਾ ਦਿੱਤਾ ਜਾਂਦਾ ਉਹਨੂੰ ਕਿ ਉਹਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ, ਉਹਦਾ ਆਪਦਾ ਗੁਜ਼ਾਰਾ ਚੱਲ ਸਕੇ। ਉਹਨੂੰ ਉਲਟਾ ਅਸੀਂ ਦਿੰਦੇ ਹਾਂ, ਨਾ ਕਿ ਉਹਦੇ ਕੋਲ ਕੋਈ ਵੀ ਗੌਰਮੈਂਟ ਦਾ ਕਾਲਜ ਜਾਂ ਕੋਈ ਵੀ ਪ੍ਰਾਈਵੇਟ ਅਦਾਰਾ ਉਹ ਤੁਹਾਡਾ ਫੀਸ ਲੈ ਕੇ ਉਹਨੂੰ ਕੋਈ ਵੀ ਸਿਖਾਉਂਦਾ। ਅਸੀਂ ਫ੍ਰੀ ਆਫ ਕਾਸਟ ਹਾਂ। ਔਰ ਅਸੀਂ ਮਕੈਨਿਕ ਬੰਦ ਹੋ ਗਏ, ਦੇਖੋ ਕਿੰਨੇ ਲੱਖਾਂ ਪਰਿਵਾਰ ਬੇਰੁਜ਼ਗਾਰ ਹੋ ਗਏ, ਉਹਦਾ ਕੌਣ ਜ਼ਿੰਮੇਵਾਰ? ਗੌਰਮੈਂਟ।
ਇਹਦਾ ਕਰਕੇ ਸੋਚਣਾ।
ਬੁਲਟ ਐਸੋਸੀਏਸ਼ਨ ਦੇ ਵੱਲੋਂ ਜਿਹੜਾ ਇੱਕ ਦਲੀਲ ਰੱਖੀ ਗਈ ਹੈ ਕਿ ਜਿਸ ਤਰੀਕੇ ਦੇ ਨਾਲ ਮਕੈਨਿਕਾਂ ਦੇ ਉੱਪਰ ਪਰਚੇ ਦਰਜ ਕੀਤੇ ਜਾ ਰਹੇ ਨੇ, ਪਰ ਇਹਦੀ ਜ਼ਮੀਨੀ ਪੱਧਰ ਦੇ ਉੱਪਰ ਜਿਹੜੀ ਸੱਚਾਈ ਹੈ ਉਹ ਹੋਰ ਤਰੀਕੇ ਦੀ ਨਜ਼ਰ ਆਉਂਦੀ ਹੈ। ਭਵਿੱਖ ਦੇ ਵਿੱਚ ਵੀ ਇਹ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਦੇਖਣਾ ਹੋਵੇਗਾ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਚੈਲੰਜ ਕੀਤਾ ਹੈ, ਇਹਦਾ ਸਿੱਟਾ ਭਵਿੱਖ ਦੇ ਵਿੱਚ ਕੀ ਨਿਕਲ ਸਕਦਾ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।